ਸਤਿ ਸ਼੍ਰੀ ਅਕਾਲ ਜੀ, Saanjh Tv ਦੇਖ ਰਹੇ ਹੋ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿੱਥੇ ਸਿਲੰਡਰਾਂ ਦੇ ਰੇਟ ਜਿਹੜਾ ਉਸ ਦੇ ਵਿੱਚ ਵਾਧਾ ਹੋ ਗਿਆ। ਇਸ ਸਮੇਂ ਦੀ ਵੱਡੀ ਖਬਰ ਹੈ, ਸਿਲੰਡਰ ਦੇ ਰੇਟ ਦੇ ਵਿੱਚ ਵਾਧਾ ਹੋਣ ਕਰਕੇ ਤਿਉਹਾਰਾਂ ਦਾ ਸੀਜ਼ਨ ਹੈ, ਲੋਕ ਜਿੱਥੇ ਇਹ ਦੇਖਦੇ ਨੇ ਕਿ ਹਾਂਜੀ ਸਾਡੇ ਬਜਟ ਜਿਹੜਾ ਕੰਟਰੋਲ ਹੋਵੇ, ਲੇਕਿਨ ਉਸੇ ਦੇ ਚੱਲਦੇ ਹੁਣ ਲੋਕਾਂ ਦੀਆਂ ਜੇਬਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਸਿਲੰਡਰਾਂ ਦੇ ਰੇਟ ਦੇ ਵਿੱਚ ਜਿੰਨਾ ਇਜ਼ਾਫਾ ਹੋਇਆ ਹੈ, ਇਸ ਖਬਰ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਤਾਜ਼ਾ ਖਬਰ ਦੇ ਰਹੇ ਹਾਂ ਤੇ ਇਹ ਜਿਹੜੇ ਰੇਟ ਹੋਣਗੇ ਅੱਜ ਤੋਂ ਯਾਨੀ ਕਿ 1 ਅਕਤੂਬਰ 2025 ਸਵੇਰੇ 6 ਵਜੇ ਤੋਂ ਇਹ ਜਿਹੜੀ ਨਵਾਂ ਰੇਟ ਆਇਆ ਉਹ ਲਾਗੂ ਹੋ ਜਾਏਗਾ। ਸੋ ਇਸੇ ਦੇ ਦੌਰਾਨ ਹੁਣ ਜਿਹੜੇ ਨਵੇਂ ਰੇਟ ਚੱਲਣਗੇ, ਯਾਨੀ ਕਿ ਅੱਜ ਤੋਂ ਜਿਹੜਾ ਹੈ ਉਹ ਸਿਲੰਡਰਾਂ ਦਾ ਰੇਟ ਜਿਹੜਾ ਹੈ ਉਹ ਲਾਗੂ ਹੋ ਗਿਆ ਹੈ ਤੇ ਉਸ ਹਿਸਾਬ ਦੇ ਨਾਲ ਤੁਹਾਨੂੰ ਹੁਣ ਸਿਲੰਡਰ ਮਿਲਣਗੇ। 19 ਕਿਲੋ ਵਾਲਾ ਸਿਲੰਡਰ ਜਿਹੜਾ ਉਸ ਦੇ ਰੇਟ ਦੇ ਵਿੱਚ ਵਾਧਾ ਹੋਇਆ, ਅਲੱਗ-ਅਲੱਗ ਜਗ੍ਹਾ ਦੇ ਅਕੋਰਡਿੰਗਲੀ ਅਲੱਗ-ਅਲੱਗ ਤਰੀਕੇ ਨਾਲ ਜਿਹੜਾ ਵਾਧਾ ਹੋਇਆ, ਜਿਵੇਂ ਕਿ 15 ਰੁਪਏ ਦੇ ਕੋਲ ਜਿਹੜਾ ਇਹ ਵਾਧਾ ਹੋਇਆ ਹੈ। ਇਹ ਜਿਹੜਾ ਵਾਧਾ ਹੋਇਆ ਹੈ ਸਿਲੰਡਰਾਂ ਦੇ ਵਿੱਚ, ਇਹ 19 ਕਿਲੋਗ੍ਰਾਮ ਵਾਲਾ ਸਿਲੰਡਰ ਹੈ ਉਸ ਦੇ ਵਿੱਚ ਰਾਹਤ ਵਾਲੀ ਗੱਲ ਲੋਕਾਂ ਦੇ ਲਈ ਇਹ ਹੋਵੇਗੀ ਕਿ ਘਰੇਲੂ ਸਿਲੰਡਰ ਦੇ ਵਿੱਚ ਹਾਲੇ ਤੱਕ ਕੋਈ ਵੀ ਇਜ਼ਾਫਾ ਨਹੀਂ ਕੀਤਾ ਗਿਆ, ਉਸ ਦੇ ਰੇਟ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਲੇਕਿਨ ਜਿਹੜਾ ਕਮਰਸ਼ੀਅਲ ਸਿਲੰਡਰ ਹੈ, ਜਿਹੜਾ 19 ਕਿਲੋਗ੍ਰਾਮ ਵਾਲਾ ਸਿਲੰਡਰ ਹੁੰਦਾ ਹੈ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਕਿ ਕਮਰਸ਼ੀਅਲ ਸਿਲੰਡਰ ਜਿਹੜਾ ਹੁੰਦਾ ਹੈ ਉਹ 19 ਕਿਲੋਗ੍ਰਾਮ ਵਾਲਾ ਹੁੰਦਾ ਹੈ, ਜਿਹੜਾ ਘਰ ਦੇ ਵਿੱਚ ਘਰੇਲੂ ਸਿਲੰਡਰ ਹੁੰਦਾ ਰੈੱਡ ਲਾਲ ਰੰਗ ਦਾ ਉਹ 14 ਕਿਲੋਗ੍ਰਾਮ ਦਾ ਹੁੰਦਾ। ਸੋ 19 ਕਿਲੋਗ੍ਰਾਮ ਵਾਲਾ ਜਿਹੜਾ ਸਿਲੰਡਰ ਹੈ ਕਮਰਸ਼ੀਅਲ ਸਿਲੰਡਰ, ਉਸ ਦੇ ਵਿੱਚ ਵਾਧਾ ਹੋ ਗਿਆ, ਉਸ ਦੇ ਰੇਟ ਦੇ ਵਿੱਚ ਵਾਧਾ ਹੋਇਆ, 15 ਕਿਲੋਗ੍ਰਾਮ ਤੱਕ ਦਾ ਜਿਹੜਾ ਵਾਧਾ ਹੋਇਆ ਕੀਤਾ ਗਿਆ। ਤੇ ਇਸ ਦੇ ਜਿਹੜੇ ਰੇਟ ਨੇ ਉਹ ਅੱਜ ਤੋਂ ਯਾਨੀ ਕਿ 1 ਅਕਤੂਬਰ 2025 ਸਵੇਰੇ 6 ਵਜੇ ਤੋਂ ਇਸ ਦੇ ਰੇਟ ਜਿਹੜੇ ਆ ਉਹ ਲਾਗੂ ਹੋ ਜਾਣਗੇ। ਤੇ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹੜੀ ਜਗ੍ਹਾ ਤੇ ਕਿੰਨੇ ਰੁਪਏ ਦਾ ਵਾਧਾ ਹੋਇਆ ਤੇ ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜਾ ਕਮਰਸ਼ੀਅਲ ਸਿਲੰਡਰ ਹੈ ਤੁਹਾਨੂੰ ਕਿੰਨੇ ਦਾ ਮਿਲੇਗਾ। ਸੋ ਦਿੱਲੀ ਤੋਂ ਸ਼ੁਰੂਆਤ ਕਰਦੇ ਹਾਂ। ਦਿੱਲੀ ਦੇ ਵਿੱਚ ਜਿਹੜਾ ਵਾਧਾ ਹੋਇਆ 15.5 ਰੁਪਏ ਦਾ ਵਾਧਾ ਹੋਇਆ, ਜਿੱਥੇ ਕਿ ਪਹਿਲਾਂ ਜਿਹੜਾ ਸਿਲੰਡਰ ਸੀਗਾ ਉਹ 580 ਰੁਪਏ ਦਾ ਮਿਲਦਾ ਸੀਗਾ ਤੇ ਹੁਣ ਤੁਹਾਨੂੰ ਦਿੱਲੀ ਦੇ ਵਿੱਚ ਜਿਹੜਾ ਕਮਰਸ਼ੀਅਲ ਸਿਲੰਡਰ ਹੈ ਉਹ 1595 ਰੁਪਏ ਤੇ 50 ਪੈਸੇ ਦਾ ਮਿਲੇਗਾ। ਇਸ ਦੇ ਨਾਲ ਨਾਲ ਹੀ ਜੇ ਗੱਲ ਕਰ ਲਈਏ ਅਸੀਂ ਕਲਕੱਤਾ ਦੀ, ਕਲਕੱਤੇ ਦੇ ਵਿੱਚ ਹੁਣ ਜਿਹੜਾ ਸਿਲੰਡਰ ਹੈ ਇਹ 1700 ਰੁਪਏ ਦਾ ਮਿਲੇਗਾ, ਯਾਨੀ ਕਿ ਪਿਛਲੇ ਮਹੀਨੇ ਸਤੰਬਰ ਦੀ ਗੱਲ ਕਰ ਲਈਏ ਤਾਂ ਪਹਿਲਾਂ ਇਹ ਜਿਹੜਾ ਸਿਲੰਡਰ ਸੀਗਾ ਉਹ 1684 ਰੁਪਏ ਦਾ ਮਿਲਦਾ ਸੀਗਾ। ਇਸ ਦੇ ਨਾਲ ਹੀ ਮੁੰਬਈ ਦੀ ਗੱਲ ਕਰ ਲਈਏ, ਮੁੰਬਈ ਦੇ ਵਿੱਚ ਇਹ ਸਿਲੰਡਰ ਜਿਹੜਾ ਹੈ ਇਹ 1547 ਰੁਪਏ ਦਾ ਹੁਣ ਤੁਹਾਨੂੰ ਮਿਲੇਗਾ, ਯਾਨੀ ਕਿ ਅੱਜ ਤੋਂ ਜਿਹੜਾ ਰੇਟ ਹੋ ਗਿਆ ਹੈ 1 ਅਕਤੂਬਰ 2025 ਤੋਂ ਮੁੰਬਈ ਦੇ ਵਿੱਚ ਕਮਰਸ਼ੀਅਲ ਸਿਲੰਡਰ ਦਾ ਰੇਟ ਜਿਹੜਾ ਹੈ ਉਹ 1547 ਰੁਪਏ ਹੋ ਗਿਆ। ਪਹਿਲਾਂ ਜਿਹੜਾ ਮਿਲਦਾ ਸੀਗਾ ਉਹ 1531 ਰੁਪਏ 50 ਪੈਸੇ ਦਾ ਮਿਲਦਾ ਸੀਗਾ। ਇਸ ਦੇ ਨਾਲ ਦੀ ਚੇਨਈ ਦੀ ਗੱਲ ਕਰ ਲਈਏ, ਚੇਨਈ ਦੇ ਵਿੱਚ ਸਿਲੰਡਰ ਦੀ ਕੀਮਤ ਅੱਜ ਤੋਂ ਜਿਹੜੀ ਹੋ ਗਈ ਹੈ 1754 ਰੁਪਏ ਹੋ ਗਈ ਹੈ ਤੇ ਪਿਛਲੇ ਮਹੀਨੇ ਯਾਨੀ ਕਿ ਸਤੰਬਰ ਦੇ ਵਿੱਚ ਕਮਰਸ਼ੀਅਲ ਸਿਲੰਡਰ ਦਾ ਰੇਟ ਚੇਨਈ ਦੇ ਵਿੱਚ 1738 ਰੁਪਏ ਹੁੰਦਾ ਸੀਗਾ ਤੇ ਕੀਮਤ ਦੇ ਵਿੱਚ 16 ਰੁਪਏ ਦਾ ਵਾਧਾ ਹੋਇਆ। ਇਹ ਵਾਧੇ ਜਿਹੜੇ ਨੇ ਅੱਜ ਤੋਂ ਯਾਨੀ ਕਿ 1 ਅਕਤੂਬਰ 2025 ਤੋਂ ਇਹ ਜਿਹੜੀਆਂ ਕੀਮਤਾਂ ਲਾਗੂ ਹੋ ਗਈਆਂ ਨੇ। ਅੱਜ ਸਵੇਰੇ 6 ਵਜੇ ਤੋਂ ਇਹ ਨਵੀਂ ਜਿਹੜੀ ਕੀਮਤ ਹੈ ਜਿੰਨਾ ਵਾਧਾ ਕੀਤਾ ਗਿਆ ਉਹ ਅੱਜ ਤੋਂ ਲਾਗੂ ਹੋ ਗਿਆ। ਸੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਮ ਲੋਕਾਂ ਨੂੰ ਹੈ ਉਹ ਉਹਨਾਂ ਦੀ ਜੇਬ ਦੇ ਉੱਪਰ ਵੱਡਾ ਝਟਕਾ ਜ਼ਰੂਰ ਲੱਗਿਆ, ਲੇਕਿਨ ਰਾਹਤ ਵਾਲੀ ਗੱਲ ਇਹ ਹੈ ਕਿ ਜਿਹੜਾ ਘਰੇਲੂ ਸਿਲੰਡਰ ਹੈ ਉਸ ਦੇ ਵਿੱਚ ਉਸ ਦੀ ਕੀਮਤ ਦੇ ਵਿੱਚ ਹਾਲੇ ਤੱਕ ਕੋਈ ਵੀ ਵਾਧਾ ਨਹੀਂ ਕੀਤਾ ਗਿਆ, ਲੇਕਿਨ ਕਮਰਸ਼ੀਅਲ ਸਿਲੰਡਰ ਦੇ ਵਿੱਚ 15 ਤੋਂ 16 ਰੁਪਏ ਦਾ ਵਾਧਾ ਉਹ ਸਰਕਾਰ ਵੱਲੋਂ ਕੀਤਾ ਗਿਆ।